ਜੇ ਅੱਜ ਮੇਰਾ ਪਿਓ ਚੰਗਾ ਹੁੰਦਾ ਤੇ ਉਦੋਂ ਲੈ ਕੇ ਨਾ ਜਾਂਦਾ ਮੈਨੂੰ। ਅੱਜ ਉਹਨੇ ਖੜਨਾ ਸੀ ਜੇ ਇੱਥੇ ਹੁੰਦਾ ਉਹ। ਮੈਂ ਉਹਨੂੰ ਜ਼ਿੰਦਗੀ 'ਚ ਨਹੀਂ ਮਾਫ ਕਰ ਸਕਦਾ।
ਮੈਂ ਤੇ ਤੁਹਾਨੂੰ ਇਹੋ ਨਹੀਂ ਸੇਵਕ,
ਹੋਰ ਤੂੰ ਜੋ ਮਰਜ਼ੀ ਮੰਗ ਲੈ ਮੇਰੇ ਕੋਲੋਂ, ਆਹ ਚੀਜ਼ ਦੁਬਾਰਾ ਨਾ ਮੰਗ ਲਈ ਕਿਤੇ। ਜੇ ਤੈਨੂੰ ਮੈਂ ਦੱਸਤੀ, ਮੈਂ ਉਹਨੂੰ ਮਾਫ ਨਹੀਂ ਕਰ ਸਕਦਾ ਇਹੋ ਜਿਹੇ ਇਨਸਾਨ ਨੂੰ।
ਕੋਈ ਗੱਲ ਨਹੀਂ, ਮੈਂ ਵੀ ਤੁਹਾਡੀ ਘਰ ਦੀ ਆ। ਜੇ ਤੁਸੀਂ ਜਿੱਦ ਦੇ ਪੱਕੇ ਨਾ, ਮੈਂ ਉਹ ਤੋਂ ਜ਼ਿਆਦਾ ਜਿੱਦ ਲੈ ਕੇ ਤੁਰਦੀ ਅੱਗੇ। ਮੈਂ ਵੀ ਤੁਹਾਡੇ ਨਾਲ ਗੱਲ ਕਰਾ ਕੇ ਛੱਡੂੰਗੀ ਪਾਪਾ ਨਾਲ। ਦੂਜੀ ਗੱਲ, ਤੁਸੀਂ ਤੇ ਮੈਨੂੰ ਦੱਸਦੇ ਜੇ ਨਾ ਕਿ ਰਿਸ਼ਤਿਆਂ ਨੂੰ ਮਾਫ ਕਰਨਾ ਚਾਹੀਦਾ ਵਾ, ਪਰ ਆਪਣੇ ਵੱਲ ਤੇ ਵੇਖ ਲਓ, ਮੈਨੂੰ ਪੁੱਛ ਕੇ ਵੇਖੋ ਕਿ ਮੇਰੇ ਦਿਲ 'ਚ ਕਿੰਨਾ ਕੁਛ ਆ। ਮੈਂ ਅੱਜ ਤੱਕ ਨਾ ਆਪਣੇ ਪਾਪਾ ਦੇ ਪਿਆਰ ਨੂੰ ਸਾਰੀ ਉਮਰ ਤਰਸਦੀ ਰਹੀ ਆ ਕਿ ਇੱਕ ਨਾ ਇੱਕ ਦਿਨ ਆ ਕੇ ਮੈਨੂੰ ਗਲ ਨਾਲ ਲਾਉਣਗੇ, ਪਰ ਉਹਨਾਂ ਨੇ ਤੇ ਜੀਂਦੇ ਜੀ ਵੀ ਮੈਨੂੰ ਗਲ ਨਾਲ ਨਹੀਂ ਕਦੀ ਲਾ ਕੇ ਵੇਖਿਆ। ਪਰ ਤੁਹਾਡੇ ਤੇ ਫੇਰ ਜੀਂਦੇ ਆ ਜਿਹੜੇ ਤੁਹਾਨੂੰ ਗਲ ਨਾਲ ਲਾਉਣਾ ਚਾਹੁੰਦੇ ਆ। ਤੇ ਮੈਂ ਵੀ ਇਹ ਚੀਜ਼ ਦਾ ਵਾਅਦਾ ਕਰਦੀ ਆ ਆਪਣੇ ਨਾਲ ਕਿ ਤੁਹਾਡੀ ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਾ ਕੇ ਛੱਡੂੰਗੀ ਤੇ ਉਹਨਾਂ ਨੂੰ ਵਾਪਸ ਇੱਥੇ ਲੈ ਕੇ ਆਵਾਂਗੀ।
ਮੰਮੀ, ਗੱਲ ਦੱਸੋ ਮੈਨੂੰ।
ਹਾਂ ਸੇਵਕ।
ਸਿਮਰਤ ਨੂੰ ਮੇਰੇ ਵੱਲ ਕਿੱਧਰ ਭੇਜਿਆ ਹੈ?
ਮੈਂ ਵੇਖ ਪੁੱਤ, ਸਿਮਰਤ ਨੂੰ ਮੈਂ ਕਿੱਧਰ ਭੇਜਣਾ ਸੀ? ਸਿਮਰਤ ਨੂੰ ਮੈਂ ਨਹੀਂ ਭੇਜਿਆ, ਆਪੇ ਗਈ ਸੀ।
ਹੂੰ ਉਹ ਸਾਰਾ ਪਤਾ ਮੈਨੂੰ। ਤੁਸੀਂ ਇਹ ਚੀਜ਼ ਭੁੱਲ ਜਾਓ ਕਿ ਸਿਮਰਤ ਦੀ ਸਿਫਾਰਿਸ਼ ਪਾ ਕੇ ਨਾ ਮੈਂ ਆਪਣੇ ਪਾਪਾ ਨੂੰ ਮਾਫ ਕਰ ਦੂੰਗਾ।
ਨਹੀਂ ਪੁੱਤ,
ਐਦਾਂ ਜ਼ਿੰਦਗੀ 'ਚ ਨਹੀਂ ਹੋ ਸਕਦਾ। ਉਹ ਮੈਨੂੰ ਨਹੀਂ ਉਹ ਇਨਸਾਨ ਅਜੇ ਤੱਕ ਭੁੱਲਿਆ, ਤੁਸੀਂ ਇਹ ਚੀਜ਼ਾਂ ਕਿੱਦਾਂ ਭੁੱਲ ਗਏ ਜੇ ਕਿ ਉਹਨੇ ਤੁਹਾਡੇ ਨਾਲ ਕੀ ਕੁਝ ਕੀਤਾ? ਤੁਹਾਨੂੰ ਉਹ ਚੀਜ਼ਾਂ ਦਿਨ ਭੁੱਲ ਗਏ ਜਦੋਂ ਤੁਸੀਂ ਇੰਨੀ ਸਟਰਗਲ ਕਰਦੇ ਹੁੰਦੇ ਸੀ? ਉਹ ਦਿਨ ਭੁੱਲ ਗਏ ਜਿੱਦਣ ਮੈਨੂੰ ਬਿਮਾਰ ਨੂੰ ਛੱਡ ਕੇ ਗਿਆ ਸੀ ਉਹ?
ਨਹੀਂ
ਤੁਸੀਂ ਇਹ ਚੀਜ਼ਾਂ ਭੁੱਲ ਸਕਦੇ ਜੇ, ਮੈਂ ਇਹ ਚੀਜ਼ਾਂ ਨਹੀਂ ਭੁੱਲ ਸਕਦਾ ਤੇ ਨਾ ਹੀ ਭੁੱਲਣੀਆਂ ਹੈ। ਇਹ ਕਦੀ ਨਹੀਂ ਹੋ ਸਕਦਾ ਕਿ ਸੇਵਕ ਆਪਣੇ ਪਿਓ ਨੂੰ ਮਾਫ ਕਰ ਦੂਗਾ।
ਵੇਖ, ਤੂੰ ਮੇਰੇ ਨਾਲ ਨਾ ਗੁੱਸੇ ਹੋ, ਇਹ 'ਚ ਮੇਰੀ ਕੋਈ ਗਲਤੀ ਨਹੀਂ ਪੁੱਤ। ਤੇਰਾ ਪਾਪਾ ਤੇ ਕਿੰਨੇ ਦਿਨਾਂ ਦੇ ਮੈਨੂੰ ਰੋਜ਼ ਹੀ ਕਹਿੰਦੇ ਸੀ ਕਿ ਮੇਰੀ ਸੇਵਕ ਨਾਲ ਗੱਲ ਕਰਾ, ਤੇ ਮੈਂ ਕਦੀ ਕਰਾਉਂਦੀ ਨਹੀਂ ਸੀ।
ਇਹ ਪਹਿਲੀ ਗੱਲ, ਚੁੱਪ ਕਰ ਜੋ। ਮੇਰੇ ਪਾਪਾ ਇਹ ਕਹਿਣਾ ਛੱਡ ਦੋ, ਬੰਦੇ ਦਾ ਨਾਂ ਲੈ ਕੇ ਗੱਲ ਕਰੋ। ਮੇਰਾ ਪਿਓ ਨਹੀਂ ਹੈਗਾ ਉਹ।
ਤੂੰ ਭਾਵੇਂ ਜਿੰਨਾ ਮਰਜ਼ੀ ਗੁੱਸਾ ਕਰ ਲਾ, ਜੋ ਮਰਜ਼ੀ ਕਰ ਲਾ, ਰਹਿਣਾ ਤਾਂ ਤੇਰਾ ਪਿਓ ਹੀ ਆ, ਹਨਾ? ਤੂੰ ਗੱਲ ਕਰਨੀ ਨਹੀਂ ਕਰਨੀ, ਇਹ ਚਲੋ ਤੇਰਾ ਫੈਸਲਾ ਵਾ, ਠੀਕ ਹੈ ਨਾ? ਮੈਂ ਤੈਨੂੰ ਕਦੀ ਅੱਜ ਤੱਕ ਕਿਹਾ ਗੱਲ ਕਰਨ ਲਈ? ਜਦੋਂ ਤੇਰਾ ਦਿਲ ਕਰੇਗਾ ਤੂੰ ਕਰੀ, ਦਿਲ ਕਰੂ ਨਾ ਕਰੀ। ਉਹ ਤੇ ਸਿਮਰਤ ਨੇ ਅੱਜ ਸੁਣ ਲਿਆ। ਸਿਮਰਤ ਨੇ ਮੈਨੂੰ ਕਿਹਾ ਕਿ ਚਲ ਮੈਂ ਵੀ ਇੱਕ ਵਾਰੀ ਨਾ ਕੋਸ਼ਿਸ਼ ਕਰਕੇ ਵੇਖਦੀ ਗੱਲ ਕਰਨ ਦੀ। ਮੇਰੀ ਤੇ ਹਿੰਮਤ ਹੀ ਨਹੀਂ ਗਈ ਤੇਰੇ ਨਾਲ ਮੈਂ ਇਸ ਬਾਰੇ ਗੱਲ ਕਰਾਂ, ਤੇ ਨਾ ਮੈਂ ਵੇਲਾ ਤੇਰੇ ਨਾਲ ਅੱਜ ਤੱਕ ਗੱਲ ਕੀਤੀ ਹੈ ਇਸ ਬਾਰੇ।
ਬਸ ਫਿਰ ਅੱਜ ਤੋਂ ਬਾਅਦ ਇਹ ਗੱਲ ਹੋਵੇ ਨਾ ਕਿ ਸੇਵਕ ਗੱਲ ਕਰੂਗਾ ਆਪਣੇ ਪਾਪਾ ਨਾਲ, ਸਿਮਰਤ ਨੂੰ ਤਾਂ ਮੈਂ ਸਮਝਾ ਲੂੰਗਾ ਨਾ, ਤੇ ਤੁਸੀਂ ਵੀ ਇਹ ਗੱਲ ਦਿਲ ਚੋਂ ਕੱਢ ਦੋ ਕਿ ਮੈਂ ਗੱਲ ਕਰੂੰਗਾ।
ਜੇ ਕਰਨੀ ਜੇ ਪੁੱਤ ਮੈਂ ਤੈਨੂੰ ਨਾਲ ਜ਼ਬਰਦਸਤੀ ਕਰਨੀ ਹੁੰਦੀ ਨਾ, ਤੇ ਜਦੋਂ ਮੈਨੂੰ ਪਹਿਲੇ ਦਿਨ ਉਹਨਾਂ ਨੇ ਦ- ਕਿਹਾ ਸੀ ਨਾ ਕਿ ਤੇਰੇ ਠੀਕ ਹੋਣ ਦਾ ਜਦੋਂ ਪਤਾ ਲੱਗਾ, ਉਹਨਾਂ ਨੇ ਕਿਹਾ ਕਿ ਮੇਰੀ ਗੱਲ ਕਰਾ ਦੇ, ਮੈਂ ਉਦੋਂ ਹੀ ਗੱਲ ਕਰਾ ਦੇਣੀ ਸੀ।
ਹੂੰ, ਠੀਕ ਹੁੰਦਾ।
ਉਹ ਤੇ ਉਦੋਂ ਦਾ ਮੈਨੂੰ ਕਹਿਣ ਦੇ, ਜਦੋਂ ਦਾ ਉਹਨਾਂ ਨੂੰ ਪਤਾ ਲੱਗਾ ਕਿ ਠੀਕ ਹੋ ਗਏ, ਮੇਰੀ ਗੱਲ ਕਰਾ ਗੱਲ ਕਰਾ, ਮੈਂ ਹੀ ਨਹੀਂ ਕਰਵਾਉਂਦੀ।
ਹੂੰ।
ਮੈਨੂੰ ਪਤਾ ਸੀ ਤੂੰ ਨਹੀਂ ਕਰਨੀ ਗੱਲ।
ਤੇ ਮੈਂ ਤੇਰੇ ਨਾਲ ਜ਼ਬਰਦਸਤੀ ਕਰਨੀ ਵੀ ਨਹੀਂ ਆ।
ਮੈਨੂੰ ਇਹ ਦੱਸੋ, ਤੁਹਾਡਾ ਦਿਮਾਗ ਕਿਉਂ ਨਹੀਂ ਕੰਮ ਕਰਨ ਡਿਆ? ਉਹ ਇਨਸਾਨ ਨੇ ਉਦੋਂ ਫੋਨ ਲਾਇਆ ਜਦੋਂ ਮੈਂ ਠੀਕ ਹੋ ਗਿਆ, ਉਦੋਂ ਮੈਨੂੰ ਕਿਹਾ ਵੀ ਸੇਵਕ ਨਾਲ ਗੱਲ ਕਰਾ। ਜਦੋਂ ਮੈਂ ਬਿਮਾਰ ਸੀ ਉਦੋਂ ਕਿਉਂ ਨਹੀਂ ਕਿਹਾ ਉਹਨੇ ਵੀ ਮੇਰੇ ਮੁੰਡੇ ਨਾਲ ਗੱਲ ਕਰਾ? ਦੱਸੋ ਮੈਨੂੰ।
ਇਸ ਗੱਲ ਨਾਲ ਮੈਂ ਤੇਰੇ ਬਿਲਕੁਲ ਐਗਰੀ ਆ। ਮੈਂ ਵੀ ਇਹੀ ਗੱਲ ਤੇਰੇ ਪਿਓ ਨੂੰ ਕਹੀ। ਤੈਨੂੰ ਕੀ ਪਤਾ ਤੇਰੇ ਤੋਂ ਲ- ਪਾਸੇ ਹੋ ਕੇ ਮੈਂ ਕਿੰਨੀ ਇਸ ਗੱਲ ਬਾਰੇ ਲੜੀ ਉਹਦੇ ਨਾਲ।
ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਪਿਓ ਦਾ ਦਰਜਾ ਕਿੱਦਾਂ ਦੇਦਾ ਮੈਂ? ਜਦੋਂ ਮੈਂ ਬਿਮਾਰ ਸੀ ਉਦੋਂ ਤੇ ਯਾਦ ਆਈ ਨਹੀਂ, ਹੁਣ ਮੇਰੀ ਯਾਦ ਆ ਗਈ ਜਦੋਂ ਠੀਕ ਹੋ ਗਿਆ। ਆਖੇ ਜੀ ਪੁੱਤ ਮੇਰਾ ਇਹੋ ਆਂਦਾ ਹੋਣਾ, ਪੁੱਤ ਮੇਰਾ ਠੀਕ ਹੋ ਗਿਆ, ਮੇਰੀ ਗੱਲ ਕਰਾ।
ਵੇਖ ਸੇਵਕ, ਮੇਰੀ ਸੁਣ ਗੱਲ, ਭਾਵੇਂ ਤੈਨੂੰ ਲੱਗੇ ਗੁੱਸਾ ਤੇ ਭਾਵੇਂ ਲੱਗੇ ਨਾ, ਵੇਖ ਇੱਕ ਗੱਲ ਹੈਗੀ ਆ, ਤੂੰ ਪਿਓ ਦਾ ਦਰਜਾ ਕਿਉਂ ਨਹੀਂ ਦੇਣਾ? ਪਿਓ ਦਾ ਦਰਜਾ ਤਾਂ ਹੈਗਾ ਹੀ ਆ। ਉਹਨੇ ਸਾਰੇ ਤੇ ਕੰਮ ਕੀਤੇ ਆ, ਸਿਰਫ ਇੱਕ ਇਹੋ ਹੀ ਗੱਲ ਸੀ ਨਾ ਕਿ ਸਾਡੇ ਵੱਲ ਪਿੱਛੇ ਮੋੜ ਕੇ ਨਹੀਂ ਵੇਖਿਆ। ਬਾਕੀ ਖਰਚਾ ਅੱਜ ਤੱਕ ਸਾਡਾ ਉਹਨਾਂ ਨੇ ਚੁੱਕਿਆ ਵਾ। ਰਿਸ਼ਤਾ ਤਾਂ ਨਹੀਂ ਨਾ ਸਾਡੇ ਨਾਲ ਤੋੜਿਆ ਕੋਈ, ਰਿਸ਼ਤਾ ਤੇ ਨਿਭਾਇਆ ਹੀ ਹੈ ਨਾ। ਚਾਹੁੰਦੇ ਤੇ ਉੱਥੇ ਦੂਜਾ ਵਿਆਹ ਵੀ ਕਰਾ ਸਕਦੇ ਸੀ ਸਾਨੂੰ ਛੱਡ ਕੇ, ਜਾਂ ਇੱਥੇ ਵੀ ਦੂਜਾ ਵਿਆਹ ਕਰਾ ਸਕਦੇ ਸੀ।
ਤੁਹਾਨੂੰ ਪਤਾ ਨਾ ਕਰਾਇਆ ਨਹੀਂ ਹੈ?
ਨਹੀਂ ਕਰਾਇਆ ਪੁੱਤ, ਇੰਨਾ ਤਾਂ ਪਤਾ ਹੀ ਹੁੰਦਾ ਵਾ ਨਾ ਆਪਣੇ।
ਕਿੱਦਾਂ ਪਤਾ ਤੁਹਾਨੂੰ? ਕਿਤੇ ਸ਼ੋਰ ਆ?
ਹਾਂ, ਸ਼ੋਰ ਆ ਮੈਂ।
ਇੱਕ ਵਾਰੀ ਉਹ ਬੰਦੇ ਨੇ ਆ ਕੇ ਨਹੀਂ ਵੇਖਿਆ। ਫਿਰ ਮੇਰੀ ਗੱਲ ਸੁਣੋ, ਜੇ ਏਡਾ ਹੀ ਉਹਨੂੰ ਫਿਕਰ ਸੀ ਤੇ ਮੈਨੂੰ ਬਿਮਾਰ ਹੋਏ ਨੂੰ ਤੁਸੀਂ ਕਿਉਂ ਲੈ ਕੇ ਭੱਜੇ ਫਿਰਦੇ ਸੀ? ਮੇਰਾ ਪਿਓ ਕਿ ਨਹੀਂ ਆਇਆ?
ਭੱਜੀ ਫਿਰੀ ਹੈ ਨਾ ਮੈਂ, ਬਸ ਖਰਚਾ ਤਾਂ ਸਾਰਾ ਉਹਨਾਂ ਨੇ ਹੀ ਲਾਇਆ ਸੀ ਨਾ।
ਖਰਚਾ ਉਹਨੂੰ ਕਿਹਾ ਬੰਦ ਕਰ ਦੇ।
ਹੁਣ ਤੂੰ ਠੀਕ ਹੋ ਗਿਆ ਤੇ ਕਿੰਨਾ ਬੰਦ ਕਰ ਦੋ। ਤੇ ਜਦੋਂ ਤੂੰ ਠੀਕ ਨਹੀਂ ਹੈ ਤੇ ਮੈਂ ਖਰਚਾ ਕਿੱਥੋਂ ਲੈਣਾ ਸੀ?
ਬਸ ਫਿਰ।
ਸਭ ਕੁਝ ਉਹੀ ਕਰਦੇ ਰਹੇ ਆ।
ਇਹੋ ਇਹੋ ਤੇ ਚੀਜ਼ ਆ ਨਾ, ਜੇ ਹੁਣ ਮੈਂ ਠੀਕ ਹੋ ਗਿਆ ਤੇ ਮੈਂ ਇੰਨੀ ਗੱਲ ਕਹਿਤੀ ਵੀ ਖਰਚਾ ਬੰਦ ਕਰ ਦੇ, ਤੇ ਜੇ ਹੁਣ ਮੈਂ ਠੀਕ ਹੋ ਗਿਆ ਉਹਨੇ ਇੰਨੀ ਗੱਲ ਕਹਿਤੀ ਵੀ ਮੇਰੇ ਮੁੰਡੇ ਨਾਲ ਗੱਲ ਕਰਾ। ਮੈਂ ਗੱਲ ਨਹੀਂ ਕਰਨੀ, ਬਸ ਇਹ ਟੌਪਿਕ ਤੇ ਮੇਰੇ ਨਾਲ ਗੱਲ ਨਾ ਹੀ ਕਰੋ ਤੇ ਚੰਗੇ ਰਹੋਗੇ। ਨਹੀਂ ਤੇ ਦਿਮਾਗ ਖਰਾਬ ਹੋ ਗਿਆ ਤੇ ਫਿਰ ਮੈਨੂੰ ਨਹੀਂ ਪਤਾ ਮੈਂ ਕੀ ਕਰ ਦੇਣਾ ਜੇ।
ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਦੀ, ਤੇਰਾ ਜਦੋਂ ਆਪੇ ਮਨ ਹੋਏਗਾ ਮਾਫ ਕਰਨ ਲਈ ਮਾਫ ਕਰੀ, ਨਹੀਂ ਦਿਲ ਕਰੇਗਾ ਨਾ ਕਰੀ।
ਉਹ ਮੈਂ ਵੀ ਇਹ ਕਿਹਾ ਮੇਰੇ ਨਾਲ ਆਹ ਗੱਲ ਨਹੀਂ ਕਰਨੀ ਮਾਫੀ ਵਾਲੀ, ਬਸ। ਮੈਂ ਇਹੋ ਜਿਹੇ ਘਟੀਆ ਇਨਸਾਨ ਨੂੰ ਪਿਓ ਮੰਨਦਾ ਹੀ ਨਹੀਂ ਆ, ਤੇ ਨਾ ਹੀ ਮੰਨਣਾ ਜੇ।
ਬਸ ਇਹਨੂੰ ਹੁਣ ਕੌਣ ਸਮਝਾਵੇ, ਜਿਹਨੇ ਸਾਰਾ ਖਰਚਾ ਚੁੱਕਿਆ, ਸਾਡਾ ਘਰ ਦਾ ਇੱਕ ਇੱਕ ਰੁਪਈਏ ਦਾ ਖਰਚਾ ਜਿਹਦੇ ਸਿਰ ਤੋਂ ਚੱਲਦਾ ਸੀ। ਠੀਕ ਹੈ, ਮੈਂ ਮੰਨਦੀ ਉਹਨਾਂ ਦੀ ਗਲਤੀ ਹੈਗੀ ਸੀ ਕਿ ਉਹਨਾਂ ਨੇ ਕਦੀ ਵੀ ਇਹਦੇ ਬਾਰੇ ਪੁੱਛਿਆ ਨਹੀਂ, ਇੰਨਾ ਲਗਾਵ ਨਹੀਂ ਕੀਤਾ, ਇਹਨਾਂ ਕਦੀ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਦੋਂ ਬਿਮਾਰ ਸੀ। ਅੱਜ ਠੀਕ ਹੋਇਆ ਤੇ ਫੇਰ ਉਹਨਾਂ ਨੇ ਕਿਹਾ ਗੱਲ ਕਰਾ ਦੇ। ਪਰ ਇਹ ਥੋੜ੍ਹਾ ਨਾ ਹੋ ਸਕਦਾ ਕਿ ਉਹ ਪਿਓ ਹੀ ਨਹੀਂ ਆ, ਪਿਓ ਤੇ ਪਿਓ ਹੀ ਰਹਿਣਾ ਨਾ। ਬਾਕੀ ਸੇਵਕ ਕਹੀ ਜਾਂਦਾ ਕਿ ਤੁਹਾਨੂੰ ਪੱਕਾ ਪਤਾ ਵਾ ਵੀ ਉਹਨਾਂ ਨੇ ਵਿਆਹ ਕਰਾਇਆ ਕਿ ਨਹੀਂ ਕਰਾਇਆ। ਇਹ ਗੱਲ ਮੈਂ ਕਿੱਦਾਂ ਕਹਿ ਦੂੰਗੀ ਵਿਆਹ ਕਰਾਇਆ ਹੋਊਗਾ? ਜੇ ਵਿਆਹ ਕਰਾਇਆ ਹੁੰਦਾ ਤੇ ਦੂਜੀ ਜਨਾਨੀ ਸਾਡੇ ਖਰਚਾ ਭੇਜਣ ਦਿੰਦੀ? ਮੈਨੂੰ ਤੇ ਇੰਨਾ ਤਾਂ ਅਕਸਰ ਪਤਾ ਹੀ ਨਾ ਕਿੰਨੀਆਂ ਕੁ ਕਮਾਈਆਂ ਕਿਤੇ ਬਾਹਰ, ਸਾਰੀ ਤਾਂ ਸਾਨੂੰ ਪਾ ਦਿੰਦੇ ਆਪਣਾ ਖਰਚਾ ਰੱਖ ਕੇ, ਤੇ ਦੂਜੀ ਦਾ ਖਰਚਾ ਕਿੱਥੋਂ ਚੱਲਣਾ ਸੀ? ਜੇ ਪਾਇਆ ਹੁੰਦਾ ਨਾ ਦੂਜਾ ਵਿਆਹ ਕਰਾਇਆ ਤੇ ਫਿਰ ਸਾਨੂੰ ਕਦੀ ਖਰਚਾ ਨਹੀਂ ਘੱਲਣਾ ਤੇ ਨਾ ਹੀ ਕਦੀ ਮੈਨੂੰ ਫੋਨ ਕਰਨਾ ਸੀ। ਮੈਨੂੰ ਤੇ ਫੋਨ ਕਰਦੇ ਹੀ ਨਾ। ਬਾਕੀ ਉਹਨਾਂ ਦਾ ਸੁਭਾਅ ਮੈਨੂੰ ਪਤਾ ਵਾ ਕਿ ਸ਼ੁਰੂ ਤੋਂ ਇਦਾਂ ਦਾ ਸੀ, ਜਰਾ ਕੁ ਕੋਈ ਘਰ 'ਚ ਗੱਲ ਹੋਈ ਨਹੀਂ ਤੇ ਕਾਹਲੇ ਪੈ ਜਾਣਾ, ਤੇ ਇਹ ਕਾਹਲੀਆਂ ਕਰਕੇ ਤੇ ਬਾਹਰ ਚਲ ਗਏ ਤੇ ਅੱਜ ਇੱਥੋਂ ਤੱਕ ਉਹ ਨੌਬਤ ਆ ਗਈ ਆ। ਤੇ ਸੇਵਕ ਨੂੰ ਵੇਖ ਕੇ ਨਾ ਅੱਜ ਸਾਬਿਤ ਹੁੰਦਾ ਵਾ ਕਿ ਉਹਨਾਂ ਦਾ ਹੀ ਖੂਨ ਹੈ ਅਕਸਰ, ਇਹ ਵੀ ਉਹਨਾਂ ਵਾਂਗਰ ਉਦਾਂ ਹੀ ਕਾਹਲਾ ਪੈਂਦਾ। ਚੱਲ ਜੇ ਮੈਂ ਉਹਨਾਂ ਨੂੰ ਸਮਾਂ ਪਏ ਤੇ ਸੰਭਾਲ ਸਕਦੀ ਹਾਂ ਨਾ, ਸਮਝਾ ਸਕਦੀ ਹਾਂ ਨਾ, ਸਹੀ ਰਾਹ ਤੇ ਲਿਆ ਸਕਦੀ ਹਾਂ ਨਾ, ਤੇ ਸੇਵਕ ਨੂੰ ਵੀ ਲਿਆਉਂਗੀ। ਕੋਈ ਨਹੀਂ, ਟਾਈਮ ਲੱਗੇਗਾ ਪਰ ਹੌਲੀ ਹੌਲੀ ਮੰਨੇਗਾ।
ਕਰੇਗਾ ਇਹ ਵੀ ਆਪਣੇ ਪਿਓ ਨਾਲ ਗੱਲ। ਇਹ ਵੀ ਹੁਣ ਮੈਂ ਆਪਣੇ ਆਪ ਨਾਲ ਅੱਜ ਵਾਅਦਾ ਕਰਦੀ ਆ ਕਿ ਇਹਨਾਂ ਪਿਓ ਪੁੱਤਾਂ ਦਾ ਵੀ ਮੇਲ ਮੈਂ ਕਰਵਾ ਕੇ ਛੱਡਾਂਗੀ।
ਅਰਜਨ ਦਾ ਵੀ ਨਾ ਸਰਿਆ ਹੀ ਪਿਆ। ਮੈਂ ਕਿੰਨੇ ਮੈਸੇਜ ਪਾਏ ਇਹਨੂੰ ਕੱਲ੍ਹ ਦੇ ਵੀ ਮੈਨੂੰ ਫੋਨ ਕਰ, ਫੋਨ ਕਰ, ਫਿਰ ਕਹੇਗਾ ਬੇਟਾਈਮ ਮੈਂ ਫੋਨ ਕਰਦੇ ਆ ਮੰਮੀ ਤੁਸੀਂ। ਹੁਣ ਮੈਂ ਕੀ ਕਰਾਂ? ਮੇਰਾ ਤਾਂ ਇਹਨਾਂ ਨੇ ਇੱਥੇ ਜੀਣਾ ਹਰਾਮ ਕੀਤਾ ਹੋਇਆ। ਇਹਨੂੰ ਦੱਸਾਂਗੀ ਤੇ ਤਾਂ ਹੀ ਇਹ ਕਾਲ ਕਰੇਗਾ ਤੇ ਤਾਂ ਹੀ ਇਹਦੇ ਨਾਲ ਗੱਲ ਹੋਏਗੀ, ਫਿਰ ਸਾਰਾ ਰਾਜ਼ ਖੋਲਾਂਗੀ ਵੀ ਕੀ ਕੀ ਗੱਲਾਂ ਇੱਥੇ ਹੋਈਆਂ। ਪਰ ਮੁੰਡਾ ਚੁੱਕਦਾ ਨਹੀਂ ਪਿਆ ਫੋਨ, ਨਾ ਗੱਲ ਕਰਦਾ ਏ, ਮੈਸੇਜ ਵੀ ਨਹੀਂ ਰੀਡ ਕੀਤੇ। ਹੁਣ ਮੈਂ ਕੀ ਕਰਾਂ ਇਹਦਾ? ਦੁਬਾਰਾ ਫੋਨ ਲਾ ਕੇ ਵੇਖਦੀ ਹਾਂ ਜੇ ਚੁੱਕ ਲਵੇ ਤੇ।
ਲੈ ਆ ਗਈ ਹੁਣ ਮਾਤਾ ਦਾ ਫੋਨ ਆ ਗਿਆ ਯਾਰ। ਇੱਕ ਤੇ ਬੰਦਾ ਘਰੋਂ ਦੁਖੀ ਆ ਤੇ ਦੂਜਾ ਇਹਨਾਂ ਨੇ ਪਤਾ ਨੀ ਹੁਣ ਫੋਨ ਕਰਕੇ ਕੀ ਕਹਿ ਦੇਣਾ ਈ। ਇਹਨਾਂ ਨੇ ਬੜੀ ਜਾਨ ਔਖੀ ਕੀਤੀ ਮੇਰੀ। ਚੱਲ ਮੈਂ ਹੁਣ ਸੁਣਦਾ ਵਾਂ। ਹੈਲੋ।
ਹੈਲੋ, ਹਾਂ ਅਰਜਨ।
ਹਾਂਜੀ ਮੰਮੀ, ਕੀ ਹਾਲ ਜੇ? ਪੈਰੀ ਪੈਨਾ।
ਜਿਉਂਦੇ ਰਹੋ ਪੁੱਤਰ, ਜਿਉਂਦੇ ਰਹੋ। ਤੇ ਕੀ ਗੱਲ, ਤੂੰ ਮੇਰਾ ਮੈਸੇਜ ਨਹੀਂ ਵੇਖਦਾ? ਮੈਂ ਤੈਨੂੰ ਕੱਲ ਦੇ ਕਿੰਨੇ ਮੈਸੇਜ ਕਰੇ ਆ ਪੁੱਤ, ਤੂੰ ਨਾ ਫੋਨ ਚੁੱਕੇ ਨਾ ਮੈਸੇਜ ਕਰੇ, ਇੱਦਾਂ ਰਿਪਲਾਈ ਕਰੇ। ਉਹਨਾਂ ਨੇ ਮੇਰਾ ਇੱਥੇ ਜੀਣਾ ਹਰਾਮ ਕਰ ਦਿੱਤਾ ਹੈ ਤੇ ਮੇਰੀ ਕਬਰ ਖੋਦੀ ਪਈ ਹਿਸਾਬ ਨਾਲ ਹੈਂ। ਉਹਨਾਂ ਨੂੰ ਇੱਕ ਇੱਕ ਨਿੱਕੀ ਨਿੱਕੀ ਗੱਲ ਦਾ ਪਤਾ ਲੱਗ ਗਿਆ ਹੈ, ਇੱਥੋਂ ਤੱਕ ਕਿ ਇਹ ਵੀ ਪਤਾ ਹੈ ਕਿ ਕਿੰਨੇ ਹਿੱਸੇਦਾਰ ਹੈ ਪ੍ਰਾਪਰਟੀ ਦੇ, ਕਿੰਨੇ ਹਿੱਸੇ ਸਾਡੇ ਆਂਦੇ ਆ, ਇੱਕ ਇੱਕ ਖਬਰ, ਇੱਥੋਂ ਤੱਕ ਕਿ ਤੇਰਾ ਬਾਹਰ ਦਾ ਵੀ ਪਤਾ ਲੱਗ ਗਿਆ ਹੈ ਕਿ ਤੂੰ ਬਾਹਰ ਵਿਆਹ ਕਰਾਇਆ ਹੋਇਆ ਹੈ।
ਇੱਕ ਮਿੰਟ, ਇੱਕ ਮਿੰਟ, ਕੀ ਵਿਆਹ ਵਿਆਹ ਲਾਈ ਆ? ਕਿਹੜਾ ਵਿਆਹ? ਮੇਰਾ ਇੱਕੋ ਹੀ ਵਿਆਹ ਹੋਇਆ ਜਿਹੜਾ ਇੰਡੀਆ ਹੋਇਆ ਵਾ। ਨਾਲੇ ਤੁਸੀਂ ਜਿਸ ਤਰ੍ਹਾਂ ਬੋਲਦੇ ਪਏ ਹੋ ਨਾ, ਇਸ ਤਰ੍ਹਾਂ ਹੀ ਕਿਸੇ ਨਾ ਕਿਸੇ ਪਾਸੇ ਗੱਲ ਨਿਕਲ ਜਾਣੀ ਆ ਤੇ ਕੰਧਾਂ ਦੇ ਵੀ ਕੰਨ ਹੁੰਦੇ, ਤੁਹਾਨੂੰ ਇੰਨੀ ਗੱਲ ਪਤਾ ਨਾ।
ਲੱਗ ਕੀ ਜਾਣਾ ਪਤਾ, ਉਹਨੂੰ ਪਤਾ ਲੱਗ ਗਿਆ ਹੀ। ਜਿਹੜਾ ਮੈਂ ਤੈਨੂੰ ਕਹਿੰਦੀ ਸੀ ਨਾ ਅਜੇ ਅਜੇ ਮੁੰਡਾ ਆਇਆ ਸੀ, ਉਹ ਅਜੇ ਨਹੀਂ, ਉਹ ਉਹਨਾਂ ਦਾ ਜਵਾਈ ਹੀ ਸੇਵਕ ਹੈਂ, ਤੇ ਉਹ ਮੇਰੇ ਤੋਂ ਮਿੱਠਾ ਪਿਆਰਾ ਹੋ ਕੇ ਸਾਰੇ ਭੇਤ ਲੈ ਗਿਆ ਸੀ, ਪਰ ਵਿਆਹ ਦੀ ਗੱਲ ਉਹਨੇ ਪਤਾ ਕੀਤੀ ਕਿਤੋਂ ਹੈਂ, ਤੇ ਨਾਲ ਆਪਣੀਆਂ ਪ੍ਰਾਪਰਟੀਆਂ ਬਾਰੇ ਪਤਾ ਕੀਤਾ, ਤੇ ਨਾਲ ਹੀ ਉਹ ਕਹਿੰਦੇ ਕਿ ਅਸੀਂ ਜਿਹੜੀ ਹੈ ਨਾ ਕੰਪਲੇਂਟ ਲਿਖਾਈ ਹੈ ਤੇ ਅਸੀਂ ਅਰਜਨ ਨੂੰ ਜਿਹੜਾ ਹੈ ਨਾ ਇੰਡੀਆ ਬੁਲਾਵਾਂਗੇ, ਤੁਹਾਨੂੰ ਨਹੀਂ ਜਾਣ ਦਿੰਦੇ, ਉਹਨੂੰ ਇੰਡੀਆ ਬੁਲਾਵਾਂਗੇ। ਅਖੇ ਜਿੱਥੇ ਤੁਸੀਂ ਕਾਗਜ਼ ਲਾਏ ਸੀ ਉਹ ਵੀ ਜਿਹੜੇ ਆ ਨਾ ਅਸੀਂ ਪਾਸਪੋਰਟ ਵਗੈਰਾ ਹੀ ਜ਼ਬਤ ਕਰ ਲਿਆ ਤੁਹਾਡਾ। ਦੱਸ ਹੁਣ ਮੈਂ ਕੀ ਕਰਾਂ? ਮੇਰੇ ਲਈ ਤਾਂ ਬਹੁਤ ਔਖਾ ਹੋ ਗਿਆ। ਮੈਂ ਤੂੰ ਤਾਂ ਉੱਥੇ ਬੈਠਾ, ਇੱਥੇ ਮੈਨੂੰ ਉਹ ਜਿਹਦੇ ਮਰਜ਼ੀ ਭੇਜ ਕੇ ਮਾਰ ਦੇਣ ਹੈਂ, ਤੇ ਮੈਂ ਕੀ ਕਰੂੰਗੀ ਦੱਸ?
ਤੁਹਾਨੂੰ ਮੈਂ ਪਹਿਲੋਂ ਕਿਹਾ ਸੀ ਨਾ ਕਿ ਉਹ ਮੇਰਾ ਕੋਈ ਦੋਸਤ ਨਹੀਂ ਹੈਗਾ ਤੇ ਨਾਲੇ ਕੋਈ ਭੇਤ ਨਾ ਦਿਓ ਜੇ। ਮੈਨੂੰ ਪਹਿਲੋਂ ਪਤਾ ਸੀ ਤੁਸੀਂ ਨਾ ਇਦਾਂ ਦਾ ਕੋਈ ਚੰਨ ਚੜਾਓਗੇ। ਲੈ ਕੇ ਨਾ ਕੋ ਸਾਰੀਆਂ ਖਬਰਾਂ, ਭੇਤ ਲੈ ਗਿਆ ਨਾ ਸਾਰਾ ਘਰ ਦਾ, ਤੇ ਨਾਲ ਆਪਣੇ ਜੋ ਵੀ ਆਪਾਂ ਕੁਝ ਕੀਤਾ ਵਾ ਉਹ ਸਾਰੀਆਂ ਗੱਲਾਂ ਪੁੱਛ ਗਿਆ ਨਾ ਤੁਹਾਡੇ ਕੋਲ ਮਿੱਠਾ ਹੋ ਕੇ।
ਨਾਲੇ ਕੀ ਉਹ ਥਾਣੇ ਦੀ ਗੱਲ, ਜੇ ਉਹ ਥਾਣੇ ਵਾਲੇ ਪਾਸੇ ਤੁਰੇ ਆ ਨਾ, ਤੇ ਉਹਨਾਂ ਨੂੰ ਕੋਈ ਸ਼ੌਂਕ ਨਾ ਕਰੋ, ਕੋਈ ਚੱਕਰ ਨਹੀਂ ਆ। ਇੱਧਰ ਵੀ ਕਿਤੇ ਮੈਂ ਕੱਚਾ ਕੂਲਾ ਨਹੀਂ ਬੈਠਾ ਆ, ਸਾਰੇ ਰਾਹ ਹੁੰਦੇ ਮੈਨੂੰ ਵੀ। ਕਿੰਨੀ ਦੇਰ ਹੋ ਗਈ ਉਹਨੂੰ ਹਰਪ੍ਰੀਤ ਨੂੰ ਉੱਥੇ ਗਿਆ ਨੂੰ? ਤਿੰਨ ਮਹੀਨੇ ਹੋ ਗਏ ਨਾ। ਤੇ ਤੁਸੀਂ ਵੀ ਇਦਾਂ ਕਰੋ, ਕੰਪਲੇਂਟ ਫਾਈਲ ਕਰ ਆਓ। ਬਾਕੀ ਐਸਐਚਓ ਮੇਰਾ ਵਾਕਿਫ ਹੈਗਾ ਵਾ, ਉਹਨੂੰ ਮੈਂ ਕਰ ਦੂੰਗਾ ਫੋਨ। ਤੁਸੀਂ ਕੰਪਲੇਂਟ ਫਾਈਲ ਕਰੋ ਕਿ ਇੱਥੋਂ ਗਹਿਣਾ ਗੱਟਾ ਸਾਡਾ ਸਾਰਾ ਲੈ ਕੇ ਗਈ ਹੋਈ ਆ। ਕੋਈ ਗੱਲ ਨਹੀਂ, ਕਰੋ ਤੁਸੀਂ ਗੱਲ ਠੋਕ ਕੇ ਕਰੋ। ਨਾਲੇ ਤੁਹਾਨੂੰ ਡਰਨ ਦੀ ਕੀ ਲੋੜ ਹੈਗੀ ਆ? ਮੈਂ ਬੈਠਾ ਨਾ ਇੱਥੇ, ਕੋਈ ਘਬਰਾਉਣ ਦੀ ਲੋੜ ਨਹੀਂ ਗੀ। ਜੇਕਰ ਇਹਨਾਂ ਨੂੰ ਥਾਣੇ ਵਾਲੇ ਰਾਹ ਤੁਰਨ ਦਾ ਸ਼ੌਂਕ ਹੈ ਨਾ, ਤੇ ਉਹਨਾਂ ਨੂੰ ਕਹੋ ਜੀ ਸੱਦ ਕੇ ਤੁਰੋ, ਕੋਈ ਨਹੀਂ, ਆਪਾਂ ਵੀ ਥਾਣੇ ਵਾਲੇ ਪਾਸੇ ਤੁਰ ਪਾਂਗੇ। ਨਾਲੇ ਕੰਪਲੇਂਟ ਨਾ ਥੋੜੀ ਠੋਕ ਕੇ ਦਿਓ ਕਿ ਇੱਕ ਤੇ ਇੱਥੋਂ ਸਾਡੇ ਘਰੋਂ ਗਹਿਣਾ ਲੈ ਗਈ ਆ, ਬਹਾਨੇ ਨਾਲ ਗਈ ਆ, ਬਿਨਾਂ ਦੱਸੇ ਗਈ ਆ। ਕੁਝ ਵੀ ਦੋ ਚਾਰ ਗੱਲਾਂ ਆਪਣੇ ਕੋਲੋਂ ਕਹਿ ਦਿਓ। ਬਾਕੀ ਰਹੀ ਗੱਲ, ਨਾਲ ਇੱਕ ਗੱਲ ਹੋਰ ਜ਼ਰੂਰ ਲਿਖਾ ਦਿਓ ਕਿ ਉੱਥੇ ਬੈਠੇ ਮੇਰੇ ਮੁੰਡੇ ਨੂੰ ਵੀ ਹਰਾਸਮੈਂਟ ਕਰਦੀ ਪਈ ਆ, ਤੂੰ ਇੰਨੇ ਪੈਸੇ ਭੇਜ ਦੇ, ਨਹੀਂ ਤੇ ਮੈਂ ਤੁਹਾਡੇ ਤੇ ਕੇਸ ਪਵਾ ਦੇਣੇ ਆ। ਝੂਠੀਆਂ ਦੋ ਚਾਰ ਗੱਲਾਂ ਕਰ ਦੋ, ਆਪਾਂ ਨੂੰ ਕਿਹੜੇ ਰਾਹ ਨਹੀਂ ਆਉਂਦੇ।
ਅਰਜਨ, ਕਹਿਣਾ ਸੌਖਾ, ਪਰ ਇੱਥੇ ਮੇਰੀ ਜਗ੍ਹਾ ਤੇ ਖਲੋ ਕੇ ਵੇਖ ਕੀ ਬਣਦਾ ਪਿਆ ਮੇਰੇ ਨਾਲ। ਉਹਨੂੰ ਤਾਂ ਸਾਰਾ ਕੁਝ ਪਤਾ ਹੈ ਹੈਂ ਕਿ ਕੀ ਅਰਜਨ ਨੇ ਉੱਥੇ ਵੀ ਵਿਆਹ ਕਰਾਇਆ ਏ, ਉਹਦੀ ਐਡੀ ਛੋਟੀ ਕੁੜੀ ਆ ਇੱਕ। ਨਹੀਂ ਤੇ ਇਹ ਜਿਹੜੇ ਤੀਰ ਨਹੀਂ ਚਲਾਏ ਜਾਂਦੇ, ਇਹ ਕਲੀਅਰ ਗੱਲਾਂ ਏ। ਉਹਨੇ ਉਹ ਮੁੰਡਾ ਹੀ ਜਿਹੜਾ ਕਮਲਾ ਹੈ, ਜਿਹਨੂੰ ਕਹਿੰਦੇ ਸੀ ਕਮਲਾ, ਸਿਮਰਤ ਦਾ ਘਰ ਵਾਲਾ ਹੈ, ਹੁਣ ਉਹ ਹੋ ਗਿਆ ਠੀਕ ਤੇ ਸਾਰੀ ਇਨਵੈਸਟੀਗੇਸ਼ਨ ਮਾਮੀ ਨਾਲ ਰਲ ਕੇ ਹੁਣ ਉਹੀਓ ਕਰਵਾਉਂਦਾ ਪਿਆ ਈ। ਤੇ ਦੱਸ ਕਿਤੇ ਸੌਖਾ ਪਿਆ ਹੈ? ਹੈਂ, ਉਹਨਾਂ ਨੇ ਤੇ ਸਾਰੇ ਰਾਜ਼ ਖੋਲ ਲਏ ਆ, ਖੋਲ ਤੇ ਸਾਰਾ ਕੁਛ ਇੱਕ ਇੱਕ ਮਤਲਬ ਰੇਤ ਜਿੰਨੀ ਜਗ੍ਹਾ ਵੀ ਨਹੀਂ ਛੱਡੀ ਵੀ ਆਹ ਚੀਜ਼ ਤੁਸੀਂ ਨਹੀਂ ਕੀਤੀ। ਦੱਸ ਮੈਂ ਕੀ ਕਰਾਂ?
ਉਹ ਕੋਈ ਗੱਲ ਨਹੀਂ, ਤੁਸੀਂ ਘਬਰਾਉਣਾ ਕਿਸੇ ਦੇ ਗੱਲੋਂ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਗੀ। ਇੱਥੇ ਮੈਂ ਬੈਠਾ ਨਾ, ਇੱਕਦਮ ਸੇਫ ਬੈਠਾ ਵਾਂ। ਨਾਲੇ ਤੁਹਾਨੂੰ ਡਰਨ ਦੀ ਲੋੜ ਨਹੀਂ ਗੀ, ਤੁਹਾਡੇ ਨਾਲ ਮੈਂ ਖੜਾ ਵਾਂ ਨਾ। ਨਾਲੇ ਇੱਕ ਗੱਲ ਹੋਰ, ਉਹ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇੱਥੇ ਮੈਨੂੰ ਅਮਰੀਕਾ ਬੈਠੇ ਨੂੰ ਨਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਤੇ ਨਾ ਹੀ ਕੋਈ ਮੇਰੀ ਹਵਾ ਵੱਲ ਵੇਖ ਸਕਦਾ। ਨਾਲੇ ਉਹਨਾਂ ਨੂੰ ਕੀ ਪਤਾ ਕਿ ਮੈਂ ਅਮਰੀਕਾ ਕਿੱਥੇ ਰਹਿੰਦਾ, ਕਿੱਥੇ ਨਹੀਂ ਰਹਿੰਦਾ, ਕਿਸੇ ਨੂੰ ਕੀ ਪਤਾ ਵਾ। ਬਸ ਹੁਣ ਤੁਸੀਂ ਨਾ ਗੱਲ ਕਿਸੇ ਤਰੀਕੇ ਨਾਲ ਆਪਣੇ ਮੂੰਹੋਂ ਕੱਢ ਦਿਓ। ਨਾਲੇ ਇੱਕ ਗੱਲ ਹੋਰ, ਅਜੇ ਹਿਸਾਬ ਦੇ ਤੁਸੀਂ ਗੱਲਾਂ ਕਰਦੇ ਪਏ ਨਾ, ਮੈਨੂੰ ਲੱਗਦਾ ਤੁਸੀਂ ਆਪਣੀ ਹਿੰਮਤ ਢਾਹ ਬੈਠੇ ਹੋ। ਤੇ ਹਿੰਮਤ ਢਾਉਣ ਦੀ ਬਜਾਏ ਨਾ ਤੁਸੀਂ ਮੇਰੀ ਹਿੰਮਤ ਬਣੋ ਤੇ ਨਾ ਹੀ ਤੁਸੀਂ ਮੇਰੀ ਹਿੰਮਤ ਢਾਓ। ਤਕੜੇ ਹੋ ਤੁਸੀਂ, ਕੋਈ ਗੱਲ ਨਹੀਂ ਆ।
ਠੀਕ ਹੈ ਪੁੱਤਰ, ਜਿੱਦਾਂ ਤੂੰ ਕਹੇਂਗਾ ਨਾ ਮੈਂ ਉਦਾਂ ਹੀ ਕਰਾਂਗੀ। ਮੈਂ ਜਿਹੜੀ ਕੰਪਲੇਂਟ ਦੀ ਗੱਲ ਕਰਦਾ ਮੈਂ ਉਹ ਵੀ ਦੇ ਦਿੰਨੀ ਆ ਤੇ ਪਾਸਪੋਰਟ ਤੱਕ ਆਪਣਾ ਉਹਨਾਂ ਦੇ ਕੋਲ ਆ। ਸੇਵਕ ਨਾ ਉਹ ਜਿੱਥੇ ਮੈਂ ਦਿੱਤੇ ਸੀ ਨਾ ਵੀਜ਼ੇ ਦੇ ਪੇਪਰ, ਤੂੰ ਕਿਹਾ ਸੀ ਨਾ ਵੀਜ਼ੇ ਦੇ ਪੇਪਰ ਦੇ ਕੇ ਆਓ ਇਮੀਗ੍ਰੇਸ਼ਨ ਵਾਲੇ ਨੂੰ, ਤੇ ਮੈਂ ਉੱਥੇ ਦਿੱਤਾ ਸੀ ਪਾਸਪੋਰਟ, ਉਹਨਾਂ ਨੇ ਮੰਗਵਾਇਆ ਸੀ ਤੇ ਪਾਸਪੋਰਟ ਵੀ ਉਹਨੇ ਉੱਥੋਂ ਲੈ ਲਿਆ ਈ। ਐ ਪਤਾ ਨਹੀਂ ਉਹ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚਿਆ ਆ, ਮੈਨੂੰ ਤਾਂ ਇਹ ਨਹੀਂ ਸਮਝ ਆਈ।
ਇੱਕ ਮਿੰਟ, ਇੱਕ ਮਿੰਟ, ਪਾਸਪੋਰਟ ਕਿੱਦਾਂ ਲੈ ਗਏ ਆ?
ਪਾਸਪੋਰਟ ਲੈ ਗਏ ਪੁੱਤਰ, ਉਹਨੇ ਉੱਥੋਂ ਲੈ ਲਿਆ ਇਮੀਗ੍ਰੇਸ਼ਨ ਆਫਿਸ ਤੋਂ।
ਉਹਨੂੰ ਉਹਨੂੰ ਕਿੱਥੋਂ ਪਤਾ ਕਿ ਉੱਥੇ ਤੁਹਾਡਾ ਪਾਸਪੋਰਟ ਪਿਆ, ਉਹ ਫਲਾਣੀ ਜਗ੍ਹਾ ਪਿਆ ਵਾ? ਉਹਨੂੰ ਕਿੱਦਾਂ ਪਤਾ?
ਪਤਾ ਨਹੀਂ ਪੁੱਤਰ ਕਿੱਥੋਂ ਉਹਨੇ ਇੰਨੀ ਇਨਕੁਆਇਰੀ ਕਰ ਲਈ ਹੈ, ਮੈਨੂੰ ਤਾਂ ਆਪ ਨਹੀਂ ਸਮਝ।
ਕੋਈ ਗੱਲ ਨਹੀਂ, ਆ ਵਧੀਆ ਕੀਤਾ ਵਾ ਜਿਹੜਾ ਬੰਦਾ ਉਹ ਪਾਸਪੋਰਟ ਲੈ ਗਿਆ ਵਾ ਨਾ, ਆਹ ਕੰਮ ਉਹਨੇ ਵਧੀਆ ਕੀਤਾ ਵਾ।
ਹਾਂ। ਅੱਛਾ।
ਹੁਣ ਤੁਹਾਡੇ ਸਰਕਾਰੀ ਡਾਕੂਮੈਂਟ ਨਾਲ ਉਹਨੇ ਛੇੜਛਾੜ ਕੀਤੀ ਆ ਨਾ, ਹੁਣ ਤੁਸੀਂ ਇਹ ਵੀ ਵਿੱਚ ਰਿਟਰਨ ਚ ਲਿਖਵਾ ਦਿਓ ਕਿ ਪਾਸਪੋਰਟ ਵੀ ਉਹਨਾਂ ਕੋਲ ਹੀ ਆ।
ਹਾਂ। ਅੱਛਾ।
ਇਹ ਪੱਕਾ ਵਾ ਨਾ, ਸਿਮਰਤ ਦਾ ਘਰ ਵਾਲਾ ਵਾ?
ਹੂੰ। ਹਾਂ ਹਾਂ ਹਾਂ, ਪੱਕੀ ਗੱਲ ਹੈ, ਸਿਮਰਤ ਦਾ ਘਰ ਵਾਲਾ।
ਬਸ ਠੀਕ ਆ ਫਿਰ। ਇਹ ਤੁਸੀਂ ਨਾ ਚਿੰਤਾ ਨਾ ਕਰੋ, ਨਾਲੇ ਵਧੀਆ ਕੀਤਾ ਵਾ ਜੇ ਪਾਸਪੋਰਟ ਉਹਨੂੰ ਦੇਤਾ ਵਾ ਨਾ, ਲੈ ਗਿਆ ਵਾ, ਜਿਹਦੇ ਕੋਲੋਂ ਪਿਆ ਸੀ ਉਹਨੇ ਦੇਤਾ ਨਾ ਉਹਨੂੰ, ਉਹ ਵੀ ਬੰਦਾ ਫਸਦਾ ਵਾ ਜਿਹਨੇ ਪਾਸਪੋਰਟ ਦਿੱਤਾ ਵਾ।
ਹੂੰ। ਅੱਛਾ।
ਹਾਂ, ਦੂਜੀ ਤੁਸੀਂ ਨਾ ਚਿੰਤਾ ਕਰੋ, ਪੰਦਰਾਂ ਵੀਹ ਦਿਨਾਂ ਤੱਕ ਨਾ ਮੈਂ ਤੁਹਾਡਾ ਦੂਜਾ ਪਾਸਪੋਰਟ ਬਣਵਾ ਦਿੰਨਾ ਵਾ ਤੇ ਤੁਹਾਨੂੰ ਮੈਂ ਬਾਹਰੋਂ ਬਾਹਰ ਹੀ ਲੈ ਜਾਊਂਗਾ, ਇਹਨਾਂ ਨੂੰ ਪਤਾ ਨਹੀਂ ਲੱਗਣ ਦੇਣਾ ਆਪਾਂ।
ਅੱਛਾ, ਠੀਕ ਹੈ। ਚਲੋ ਠੀਕ ਹੈ, ਮੈਂ ਕਰਦੀ ਹਾਂ ਫਿਰ ਕੰਪਲੇਂਟ ਕਰ ਦਿੰਨੀ ਆ ਤੇ ਨਾਲ ਪਾਸਪੋਰਟ ਦਾ ਵੀ ਲਿਖਵਾ ਦਿੰਨੀ ਆ ਕਿ ਮੇਰਾ ਚੋਰੀ ਕਰ ਲਿਆ।
ਹਮ। ਹਾਂਜੀ, ਅੱਜ ਤੁਸੀਂ ਜਾਓ ਹੁਣ ਥਾਣੇ ਜਾਓ, ਮੇਰਾ ਕੋਈ ਦੋਸਤ ਆਏਗਾ, ਮੈਂ ਘਰੇ ਭੇਜੂੰਗਾ, ਉਹਦੇ ਨਾਲ ਜਾ ਕੇ ਤੇ ਕੰਪਲੇਂਟ ਦੇ ਆਓ।
ਠੀਕ ਹੈ। ਅੱਛਾ। ਅੱਛਾ ਅੱਛਾ। ਠੀਕ ਹੈ ਠੀਕ ਹੈ, ਮੈਂ ਜਾਨੀ ਹਾਂ ਤੇ ਮੈਂ ਕੰਪਲੇਂਟ ਤੇ।
ਚਲੋ ਮੈਂ ਰੱਖਦਾ ਹੁਣ ਫੋਨ।
ਚੰਗਾ ਠੀਕ ਹੈ ਪੁੱਤਰ, ਸਤਿ ਸ਼੍ਰੀ ਅਕਾਲ। ਰੱਬਾ, ਜਿਹੜੀ ਜ਼ਰੂਰੀ ਗੱਲ ਸੀ ਉਹ ਤਾਂ ਮੈਂ ਕਹੀ ਨਹੀਂ ਉਹਨੂੰ ਕਿ ਹਰਪ੍ਰੀਤ ਤੇ ਅੰਜੂ ਦਾ ਕੋਈ ਫੋਨ ਨਾ ਚੁੱਕ ਲਵੀਂ। ਚੱਲ ਮੈਂ ਵੌਇਸ ਮੈਸੇਜ ਭੇਜ ਦਿੰਨੀ ਹਾਂ। ਹਾਂ ਅਰਜਨ, ਇੱਕ ਮੈਂ ਤੈਨੂੰ ਜ਼ਰੂਰੀ ਗੱਲ ਕਰਨੀ ਜਿਹੜੀ ਹੈ ਨਾ ਉਹ ਰਹਿ ਗਈ ਸੀਗੀ ਵੀ ਅਰ- ਉਹਨਾਂ ਦਾ ਨਾ ਹਰਪ੍ਰੀਤ ਦਾ ਤੇ ਅੰਜੂ ਦਾ, ਆਪਣੀ ਸੱਸ ਦਾ ਫੋਨ ਨਾ ਚੁੱਕ ਲਈ ਕਿਤੇ, ਐ ਉਹਨਾਂ ਤੇਰੀ ਚੰਗੀ ਘੋੜੀ ਨਵਾਣੀ ਊ। ਠੀਕ ਹੈ, ਧਿਆਨ ਰੱਖੀ ਪੁੱਤਰ।
ਮੈਸੇਜ ਆ ਗਿਆ, ਹਰਪ੍ਰੀਤ ਦਾ ਫੋਨ ਨਾ, ਉਹਨਾਂ ਦਾ ਫੋਨ ਨਾ ਚੁੱਕੀ, ਉਹਨਾਂ ਨੇ ਮੇਰੀ ਚੰਗੀ ਕੁੜੀ ਨੂੰ। ਲੈ, ਉਹ ਮੇਰੀ ਗੱਲ ਸੁਣੋ, ਕਿਸੇ ਦੀ ਨਹੀਂ ਇੰਨੀ ਜ਼ਰੂਰਤ ਹੈਗੀ, ਤੁਸੀਂ ਚਿੰਤਾ ਨਾ ਕਰੋ ਕਿਸੇ ਗੱਲ ਦੀ। ਹਰਪ੍ਰੀਤ ਨੂੰ ਮੈਂ ਆਪੇ ਫੋਨ ਕਰ ਲੂੰਗਾ, ਨਾਲੇ ਮੈਂ WhatsApp ਤੇ ਕਾਲ ਕਰੂੰਗਾ, ਨਾਰਮਲ ਕਾਲ ਨਹੀਂ ਕਰਨ ਲੱਗਾ ਮੈਂ ਆਪਣੇ ਫੋਨ ਵਾਲੇ ਐਪ ਤੋਂ। ਚਲੋ ਠੀਕ ਆ, ਹੁਣ ਤੁਸੀਂ ਚਿੰਤਾ ਨਾ ਕਰਿਓ, ਬਸ ਮੁੰਡਾ ਆਏਗਾ ਉਹਦੇ ਨਾਲ ਚੱਲ ਜਿਓ। Okay bye.
Harpreet, ਕੁੜੀ ਦੀ ਨਾ ਮਾੜੀ ਮਾੜੀ ਮਾਲਿਸ਼ ਕਰਨੀ ਸ਼ੁਰੂ ਕਰ ਦਿਓ ਹੁਣ।
ਹਾਂਜੀ।
ਪਤਾ ਕੀ, ਬੱਚੇ ਦੀ ਜਿੰਨੀ ਮਾਲਿਸ਼ ਕਰੋ ਨਾ, ਬੱਚੇ ਨੂੰ ਉਨੀ ਤੰਦਰੁਸਤੀ ਮਿਲਦੀ ਹੈ, ਹੱਡ ਪੈਰ ਉਹਨਾਂ ਦੇ ਪੱਕੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਕੀਤੀ ਸੀ ਅੱਜ?
ਕੀਤੀ, ਮੈਂ ਵੇਖੀ ਸੀ।
ਮੈਨੂੰ ਇੰਨੀ ਕੀ ਆਂਦੀ ਹੈ।
ਪੁੱਤ, ਜਾਚ ਕਿਵੇਂ ਸਿੱਖੇਂਗੀ? ਮੋਬਾਈਲ ਕਾਹਦੇ ਵਾਸਤੇ ਹੈਗਾ ਵੈ? ਗਾਣੇ ਸੁਣਨ ਨੂੰ? ਉੱਤੇ ਲਾ YouTube ਤੇ ਜੋ ਮਰਜ਼ੀ ਭਰ ਲਓ। ਮੈਂ ਘਰ ਨਹੀਂ ਗਿਆ ਤਾਂ ਮਤਲਬ ਕੋਈ ਕੰਮ ਹੀ ਨਹੀਂ ਕਰਨਾ ਹੈਗਾ।
ਨਹੀਂ ਕੀਤੀ, ਹੁਣ ਤਾਂ ਹੀ ਤਾਂ ਸੁੱਤੀ ਹੋਈ ਹੈ ਮਾਲਿਸ਼ ਕਰਾ ਕੇ।
ਚੱਲ ਚੰਗਾ ਕੀਤਾ ਹੀ।
ਮੰਮਾ, ਗ੍ਰੇਵੀ ਜ਼ਿਆਦਾ ਰੱਖਿਓ।
ਮੈਂ ਕੋਫਤੇ ਬਣਾਉਣ ਲੱਗੀ ਆ।
ਹਾਂ, ਗ੍ਰੇਵੀ ਕਰ ਲਿਓ।
ਆਇਆ ਕੋਈ ਫੋਨ ਸੱਸ ਦਾ ਕਿ ਨਹੀਂ ਅਜੇ ਤੱਕ?
ਨਹੀਂ, ਕੋਈ ਫੋਨ ਨਹੀਂ ਆਇਆ।
ਹੂੰ, ਚੰਗੀ ਉਹਦੇ ਮੈਂ ਨੇਰੀ ਲਿਆਂਦੀ ਸੀ। ਸੇਵਕ ਗਿਆ ਸੀ ਨਾ ਜਦੋਂ ਮੇਰੇ ਨਾਲ, ਚੰਗਾ ਸੁਣਾ ਕੇ ਆਈ ਆ, ਰੰਗ ਉੱਡੇ ਹੋਏ ਸੀ ਉਹਦੇ। ਇੱਕੋ ਗੱਲ ਮੈਨੂੰ ਕਹੀ ਜਾਂਦੀ ਹੈ ਕਿ ਹਰਪ੍ਰੀਤ ਨੂੰ ਇੱਧਰ ਭੇਜ ਦੋ, ਹਰਪ੍ਰੀਤ ਨੂੰ ਭੇਜ ਦੋ, ਕੋਈ ਗੱਲ ਨਹੀਂ। ਨਹੀਂ ਕੀ, ਪਹਿਲਾਂ ਤਾਂ ਮੈਂ ਕਹਿੰਦੀ ਸੀ ਨਾ ਨਹੀਂ ਜਾਣਾ, ਹੁਣ ਮੈਂ ਤੈਨੂੰ ਕਹਿੰਨੀ ਐ ਜਾਣਾ ਮੈਂ। ਅਰੇ ਉਸੇ ਘਰ 'ਚ ਵਸਣਾ ਹੈ, ਤੁਹਾਨੂੰ ਉਹਨੂੰ ਝੂਠ ਜੀ ਨੂੰ ਇੱਥੇ ਲੈ ਕੇ ਆਣਾ ਹੈ। ਅਰੇ ਨੂੰਹਾਂ ਚਾਹਣ ਤੇ ਕੀ ਨਹੀਂ ਚਾਹ ਕਰ ਸਕਦੀਆਂ, ਸਾਰਾ ਕੁਝ ਆਪਣੇ ਹੱਥ ਵੱਸ ਕਰ ਸਕਦੀਆਂ।
ਇੰਨੀ ਅਕਲ ਹੁੰਦੀ ਤੇ ਮੰਮੀ ਅੱਜ ਮੈਂ ਇੱਥੇ ਬੈਠੀ ਹੁੰਦੀ।
ਤੇ ਸਿੱਖ ਲਾ ਨਾ। ਅੱਧੀ ਰੋਟੀ ਮੂੰਹ ਦੀ ਗਰਾਈ ਮੇਰੇ ਦਿਆ ਕਰ ਤੇ ਅੱਧੀ ਤੂੰ ਖਾ ਲਿਆ ਕਰ ਮੇਰਾ ਜੂਠਾ, ਕਿਤੇ ਅਕਲ ਲੈ ਲਾ।
ਮਤਲਬ ਮੰਮੀ ਅਰਜਨ ਇੱਥੇ ਨਹੀਂ ਹੈਗਾ, ਮੈਂ ਕੀ ਕਰਾਂਗੀ ਉੱਥੇ ਜਾ ਕੇ? ਹੁਣ ਤਾਂ ਉਹਨੂੰ ਸਾਰੀ ਪਤਾ ਲੱਗ ਗਿਆ ਵੀ ਹੁਣ ਅਸੀਂ ਉਹਨੂੰ ਚੰਗਾ ਨਹੀਂ ਸਮਝਦੇ ਜਾਂ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ, ਸਾਰੀਆਂ ਗੱਲਾਂ, ਤੇ ਹੁਣ ਉਹ ਮੇਰੇ ਨਾਲ ਸਹੀ ਤਰ੍ਹਾਂ ਥੋੜੀ ਰਹੇਗੀ।
ਚੰਗੀ ਗੱਲ ਤੇ ਹੈਗੀ ਹੈ, ਬੰਦਾ ਕੱਚਾ ਪੈ ਗਿਆ ਨਾ ਆਪਣੀਆਂ ਗੱਲਾਂ ਤੋਂ। ਦੂਜੀ ਗੱਲ, ਸੇਵਕ ਕਹਿੰਦਾ ਵੈ, ਚੱਲ ਉਹਨੇ ਨਾ ਮੈਨੂੰ ਲੱਗਦਾ ਐਸਟੀਮੇਟ ਜਿਹਾ ਲਾਇਆ ਕਿਸੇ ਗੱਲ ਦਾ ਕਿ ਪਰਦੇਸ 'ਚ ਬੰਦਾ ਗਿਆ ਵਿਆਹ ਕਰਾ ਲੈਂਦਾ ਹੈ, ਪਰ ਉਹਦੀ ਮਾਂ ਨਾ ਪੱਕੀ ਖਲੋਤੀ ਸੀ ਇਸ ਗੱਲ ਤੇ, ਵਿਆਹ ਨਹੀਂ ਕਰਾਇਆ। ਪੁੱਤ ਚਾਹੇ ਕੁਝ ਵੀ ਕਹਿ ਲਾ, ਅੰਦਰੋਂ ਅੰਦਰੋਂ ਕੋਈ ਖੁਸ਼ ਥੋੜੀ ਹੁੰਦਾ ਹੈ। ਤੈਨੂੰ ਇੰਜ ਵੇਖ ਕੇ ਨਾ ਅੰਦਰੋਂ ਖੁਸ਼ ਹੁੰਦੇ ਹੋਣੇ ਆ।
ਅੱਛਾ।
ਹਾਂ, ਕਿ ਲੈ ਬਈ ਇਹਦਾ ਘਰ ਖਰਾਬ ਹੋਣ ਆ, ਅਗਲਿਆਂ ਨੂੰ ਕੋਈ ਚੰਗੀ ਮੱਤ ਥੋੜੀ ਦੇਣੀ ਹੈ, ਮਾੜਾ ਮੋਟਾ ਪਤਾ ਕਰ ਲਿਆ ਤੇ ਬਾਕੀ ਗੱਲਾਂ। ਇਹਨੂੰ ਕਿਸੇ ਨੇ ਕਿਹਾ ਸੀ ਕਿ ਜਾ ਕੇ ਉਹਦੇ ਪਾਸਪੋਰਟ ਵਾਲੇ ਪਾਸੇ ਵੀ ਤੁਰ ਪਿਆ, ਪਤਾ ਨਹੀਂ ਕਿੱਥੋਂ ਕਿੱਥੋਂ ਕੀ ਕੀ ਪਤਾ ਕਰਵਾਉਣ ਲੱਗ ਪਿਆ, ਸਾਰੀ ਕੜੀ ਘੋਲ ਕੇ ਰੱਖਤੀ। ਮੈਂ ਚਾਹਨੀ ਸੀ ਲੜਾਈਆਂ ਝਗੜੇ ਤੇ ਚਲੋ ਹਰ ਘਰ 'ਚ, ਹਰ ਰਿਸ਼ਤੇ 'ਚ, ਹਰ ਜਗ੍ਹਾ ਹੁੰਦੇ ਨੇ। ਮੈਂ ਚਾਹਨੀ ਸੀ ਕਿ ਤੇਰਾ ਘਰ ਵਸ ਜੇ ਕਿਸੇ ਤਰੀਕੇ। ਕਿ ਸਾਡੀ ਸੱਸ ਚੰਗੀ ਸੀ? ਥੋੜੀਆਂ ਨਗੇਲਾਂ ਨਹੀਂ ਪਾ ਕੇ ਉਹਨੇ ਰੱਖੀਆਂ ਸੀ। ਮੇਰੀ ਤੇ ਭੂਆ ਸੱਸ ਵੀ ਰਹੀ ਸੀ ਨਾਲ, ਬਥੇਰਾ ਕੁਛ ਹੋਇਆ, ਘਰ ਉਜੜਨ ਤੱਕ ਜਾਂਦਾ ਸੀ। ਤਾਂ ਇਹ ਵਸ ਗਏ ਨਾ, ਵੇਖ ਵਸੇ ਆਪਣੇ ਘਰ 'ਚ।
ਮੰਮੀ ਜੀ, ਅਰਜਨ ਨੇ ਉੱਥੇ ਵਿਆਹ ਸੱਚੀ ਕਰਵਾਇਆ ਹੋਇਆ ਫੇਰ?
ਸੌਖੇ ਪਏ ਵਿਆਹ ਕਰਾਣੇ ਬਾਹਰ, ਸੌਖੇ ਪਏ ਨੇ।
ਪਰ ਉਹ ਗੱਲ ਵੀ ਤੇ ਨਹੀਂ ਨਾ ਕਰਦਾ, ਦੇਖੋ।
ਇਹੀ ਤੇ ਗੱਲ ਸਮਝ ਨਹੀਂ ਆਉਂਦੀ, ਜੇ ਬੰਦਾ ਕੰਮਕਾਰ 'ਚ ਫਸਿਆ ਹੋਵੇ ਗੱਲਬਾਤ ਤਾਂ ਕਰੇ। ਤੇ ਜੇ ਉਹਨੇ ਵਿਆਹ ਕੀਤਾ ਹੈ ਨਾ ਬਾਹਰ, ਅਸੀਂ ਛੁਰਾ ਲੈ ਗਏ ਨਾ ਤੇ ਉਹਦੀ ਜ਼ੁਬਾਨ ਤੇ ਮੈਂ ਟੁੱਕ ਪਾ ਕੇ ਤੇ ਨਮਕ ਭਰ ਕੇ ਨਾ ਤੇ ਤੇਲ 'ਚ ਤਲ ਦੇਣਾ। ਉਹਨੂੰ ਪੁੱਛਾਂਗੀ ਕਿ ਕਿਹੜੀ ਜ਼ੁਬਾਨ ਨਾਲ ਕਿਹਾ ਸੀ ਕਿ ਮੈਂ ਤੇ ਅਮਰੀਕਾ ਜਾਣਾ ਹੈ, ਇੱਕ ਚੰਗੀ ਕੰਟਰੀ, ਤੁਹਾਡੀ ਕੁੜੀ ਦਾ ਵੀ ਇਹੀ ਸੁਪਨਾ ਹੈ, ਤੇ ਚਲੋ ਜੀ ਅਸੀਂ ਵਿਆਹ ਕਰਾ ਕੇ ਦੋਵੇਂ ਚੱਲ ਜਾਂਗੇ। ਲੱਲੇ ਪੋਪੜੇ ਲਾ ਕੇ ਤੇ ਨਾ ਵਿਆਹ ਕਰਾ ਲਿਆ, ਲੱਲੇ ਪੋਪੜੇ ਲਾ ਕੇ ਮੇਰੇ ਕੋਲ ਬਾਈ ਲੱਖ ਲੈ ਲਿਆ ਹੈ, ਤੇ ਤੂੰ ਉਹੋ ਜੀ ਮੂਰਖ, ਹੁਣ ਮੈਂ ਤੈਨੂੰ ਕੀ ਕਵਾਂ ਤੇ ਕੀ ਨਾ ਕਵਾਂ। ਮੈਂ ਬੁਲਾਉਣ ਲੱਗੀ ਸੇਵਕ ਉਹਨਾਂ ਨੂੰ, ਤੇ ਤਿਆਰੀ ਕਰ ਆਪਣੀ, ਤੈਨੂੰ ਮੈਂ ਹੱਥੀਂ ਛੱਡ ਕੇ ਆਵਾਂਗੀ ਸੱਸ ਘਰ। ਉਹਨੂੰ ਬੰਨ ਕੇ ਰੱਖ। ਮੰਮੀ ਜੀ ਮੰਮੀ ਜੀ ਬਥੇਰਾ ਕਰ ਲਿਆ, ਉਹ ਮੰਮੀ ਜੀ ਕਵਾਂ ਦੇ ਲਾਇਕ ਨਹੀਂ ਗੀ। ਸੁਣ ਲਈ ਮੇਰੀ ਗੱਲ?
ਹੁਣ ਮੈਂ ਉਧਰ
ਮੈਂ ਕੋਈ ਹਾਂ ਜਾਣਾ ਹੈ ਤੇ ਟਿਕ ਕੇ ਰਹਿਣਾ ਹੈ, ਤੇ ਉਹਨੂੰ ਨਾ ਦਲੀ ਤੋਂ ਬਾਹਰ ਪੈਰ ਨਹੀਂ ਰੱਖਣ ਦੇਣਾ, ਉਹਨੂੰ ਬਸ ਬੰਨ ਲੈ ਆਪਣੇ ਨਾਲ, ਜਿੱਥੇ ਜਾਣਾ ਨਾਲ ਜਾਣਾ, ਜਿੱਥੇ ਜਾਣਾ ਨਾਲ ਜਾਣਾ। ਨਾਲ ਉਹਨੂੰ ਕਰ ਫੋਨ ਅਰਜਨ ਨੂੰ।
ਮੈਂ ਉੱਥੇ ਕਰਾਂਗੀ ਕੀ ਜਾ ਕੇ?
ਮੇਰਾ ਸਿਰ ਸਾੜੀ, ਕੋਈ ਤਰੀਕਾ ਲੱਭੀ ਸਾੜਨ ਦਾ। ਕੀ ਕਰੀਦਾ?
ਨਹੀਂ ਮਤਲਬ
ਖਸਮ ਦੇ ਬਿਨਾਂ ਰਹੀਦਾ ਨੀ, ਮੈਂ ਨੀ ਖਸਮ ਬਿਨਾਂ ਇੱਥੇ ਰਹਿਣ ਦੀ। ਆਪੇ ਵੇਖੀ ਜਦੋਂ ਮਾਂ ਨੂੰ ਚਾਰ ਕੁ ਸੁਣਾਇਆ ਕਰੇਗੀ ਨਾ ਦਿਨ ਚ, ਤੜਕਾ ਚੰਗੀ ਤਰ੍ਹਾਂ ਦਾ ਲਾਇਆ ਕਰੇਗੀ ਮਾਂ ਦਾ, ਵੇਖੀ ਕਿਵੇਂ ਉੱਥੋਂ ਫੋਨ ਵੱਜਿਆ ਕਰੇਗਾ। ਕਿੱਦਾਂ ਦੀਆਂ ਬੇਵਕੂਫਾਂ ਗੱਲਾਂ ਕਰਨ ਦੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਤੂੰ ਮੇਰੀ ਹੈ ਨਾ ਕੁੜੀ।
ਨਹੀਂ ਮੰਮੀ, ਚਲੋ ਓਕੇ, ਮੈਂ ਤਿਆਰੀ ਕਰਦੀ ਹਾਂ, ਮੈਨੂੰ ਛੱਡੋ।
ਉੱਥੇ ਬਾਅਦ ਚ ਤਿਆਰੀ ਕਰੀ, ਪਹਿਲਾਂ ਕੁੱਕੜ ਜੇ ਨੂੰ ਫੋਨ ਕਰ ਜਿਹੜਾ ਉੱਥੇ ਬਹਿ ਕੇ ਬਾਂਗਾਂ ਨਹੀਂ ਦੇਣ ਆ।
ਅਰਜਨ ਨੂੰ?
ਹਾਂ ਕਰ ਉਹਨੂੰ ਫੋਨ, ਤੈਨੂੰ ਮੈਂ ਕਿਹਾ ਨਾ ਦਿਨ ਦੇ ਚਾਰ ਫੋਨ ਕਰਨੇ ਆ, ਇੱਕ ਫੋਨ ਤਾਂ ਚੁੱਕੇ ਨਾ ਚੁੱਕੇ ਅਸੀਂ ਤਾਂ ਫੋਨ ਕਰਨੇ ਨਾ, ਆ ਜਿਹੜੀ ਸੇਵਾ ਕਹਿੰਦੇ ਕੰਪਲੇਂਟ ਦੇਣੀ, ਉਹਦੇ ਤੇ ਸਾਡੀ ਲਿਸਟ ਨਹੀਂ ਵਿਖਾਵਾਂਗੇ ਕਿ ਅਸੀਂ ਹਰ ਟਾਈਮ ਇੱਕ ਫੋਨ ਕਰਦੇ ਆਂ, ਪ੍ਰੂਫ ਨਹੀਂ ਬਣਾਣੇ।
ਉਹਨੇ ਚੁੱਕਣਾ ਹੀ ਨਹੀਂ। ਪ੍ਰੂਫ ਪ੍ਰੂਫ
ਕਰ ਉਹਨੂੰ ਫੋਨ ਜਾਂ ਬਾਹਰੋਂ ਫੋਨ ਫੜ ਕੇ ਲਿਆ।
ਤੇ ਅਰਜਨ ਦੀ ਮੰਮੀ ਨੇ ਕਿਹਾ ਨਹੀਂ ਕੁਛ, ਦੱਸਿਆ ਨਹੀਂ ਵੀ ਉਹ ਆਉਂਦਾ?
ਚੁੱਲ੍ਹੇ 'ਚ ਪਵੇ ਅਰਜਨ ਦੀ ਮੰਮੀ।
ਆਈ ਮੈਂ ਫੋਨ ਲੈ ਕੇ।
ਕਿਹੜਾ ਦਿਨ ਸੀ ਜਿੱਦਣ ਇਹ ਜੰਮ ਗਈ। ਇੱਕ ਇੱਕ ਗੱਲ ਇਹਨੂੰ ਪਹਾੜੇ ਦੀ ਤਰ੍ਹਾਂ ਸਮਝਾਣੀ ਪੈਂਦੀ ਹੈ ਕਿ ਊੜਾ ਊਂਠ ਹੁੰਦਾ ਹੀ ਤੇ ਸੱਸਾ ਸੱਸ ਹੈਗੀ ਤੇਰੀ, ਊਂਠ ਤੋਂ ਵੀ ਉੱਚੀ ਦਿਮਾਗ ਵਾਲੀ। ਉਹਦੇ ਨਾਲ ਕਿਵੇਂ ਚਲਾਏਂਗੀ ਆਪਣੀ ਜ਼ਿੰਦਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ।
ਵੇਖ ਲਓ, ਕੋਈ ਫੋਨ ਨਹੀਂ, ਕੋਈ ਮੈਸੇਜ ਨਹੀਂ, ਇੰਨੇ ਮੈਸੇਜ ਮੈਂ ਛੱਡੇ ਹੋਏ ਨੇ। ਹੁਣ ਕੀ ਕਰਾਂ, ਵੀਡੀਓ ਕਾਲ ਕਰਾਂ?
ਵੀਡੀਓ ਕਾਲ ਚੁੱਕਣ ਦਿਆ ਵਾ ਜਿਹੜਾ ਮੂਰਖ ਸਾਨੂੰ ਫੋਨ ਨਹੀਂ ਕਰਨ ਦਿਆ, ਸਿੱਧੀ ਕਾਲ ਮਾਰ। ਬੂਥਨੇ ਜਿਹਦੀ ਸ਼ਕਲ ਵੇਖ ਕੇ ਤੇ ਮੈਂ ਵੈਸੇ ਨਹੀਂ ਰਾਜੀ ਸੀ। ਆ ਤੇਰੀ ਕੁੱਖ 'ਚ ਬੱਚਾ ਨਾ ਨਾ ਹੁੰਦਾ ਤੇ ਇਹਨਾਂ ਨੂੰ ਮੈਂ ਤਗੜਾ ਮੁੱਲ ਪਾਣਾ ਸੀ, ਦਸ ਪਤਾ ਦੇਣਾ ਸੀ। ਪਹਿਲਾਂ ਤਾਂ ਮੈਂ ਪੈਸਾ ਕਢਵਾਉਣਾ ਹੀ ਜਿਹੜਾ ਇਹਨਾਂ ਨੇ ਲਿੱਤਾ ਹੈ। ਤੇਰੇ ਪਿਓ ਦੇ ਅੱਗੇ ਕੋਈ ਗੱਲ ਨਹੀਂ ਹੈ ਜੇ ਮੈਂ ਰੱਖਣ ਦੇਈ।
ਉਹ ਤੇ ਮੰਮੀ ਮੈਂ ਹੁਣ ਘਰ ਜਾਣਾ ਤੇ ਗਹਿਣਾ ਪਿਆ ਹੀ ਹੋਇਆ ਮੈਂ ਮੈਨੂੰ ਪਤਾ ਹੀ ਹੈ ਚਾਬੀ ਕਿੱਥੇ ਹੈ, ਤੇ ਉਹ ਮੈਂ ਕੋਈ ਨਹੀਂ ਤੁਹਾਨੂੰ ਕੱਢ ਦੇ ਦਾਂਗੀ ਤੁਹਾਨੂੰ।
ਹੂੰ ਦੂਸ਼ ਨੇ ਭਾਵੇਂ ਚਾਬੀਆਂ ਲਵਾ ਕੇ ਗਹਿਣਾ ਵੀ ਬੁੱਢੀ ਨੇ ਕੱਢਿਆ ਹੋਵੇ। ਥੋੜੀ ਨਾ ਅਕਲ ਨੂੰ ਹੱਥ ਦੇ, ਹਰ ਚੀਜ਼ ਆਪਣੇ ਹੱਥ ਰੱਖ, ਹਰ ਚੀਜ਼ ਦਾ ਪਤਾ ਕਰ। ਪੜ੍ਹੀ ਲਿਖੀ ਕਾਹਦੇ ਸੇ ਛੋਲੇ ਦੇ ਕੇ ਪੜ੍ਹੀ ਹੋਈ ਐ? ਇੰਨੇ ਇੰਨੇ ਬੋਬੇ ਨੋਟਾਂ ਦੇ ਮੈਂ ਦਿੱਤੇ ਨੇ। ਕਰ ਉਹਨੂੰ ਕੁੱਕੜ ਨੂੰ ਫੋਨ।
ਦੋ ਤਿੰਨ ਫੋਨ ਕੀਤੇ, ਨਹੀਂ ਚੁੱਕੇ।
ਹੂੰ। ਮਾਕੜੀ ਦਾ ਪੁੱਤ ਹੈ। ਮੈਂ ਨਾ ਦਿਲ ਕਰਦਾ ਜਾਂ ਤਾਂ ਤੈਨੂੰ ਉੱਥੇ ਛੱਡ ਆਵਾਂ ਤੇ ਜਾਂ ਇਹਦੀ ਮਾਂ ਨੂੰ ਨਾ ਬੰਨ ਕੇ ਇੱਥੇ ਲੈ ਆਵਾਂ।
ਤੁਸੀਂ ਵੀ ਨਾਲ ਚੱਲੋ ਮੇਰੇ, ਤੁਸੀਂ ਵੀ ਨਾਲ ਰਹਿ ਲਿਓ।
ਹੂੰ ਮੈਂ ਰਹਿ ਗਈ ਤੁਹਾਡੇ ਖੇਖਣ ਪੂਰੇ ਕਰਨ ਨੂੰ।
ਮੰਮੀ ਉਹ ਨਹੀਂ।
ਤੈਨੂੰ ਹੀ ਸ਼ੌਂਕ ਪਿਆ ਸੀ ਅਮਰੀਕਾ ਵਾਲੇ ਨਾਲ ਵਿਆਹ ਕਰਨ ਨੂੰ। ਅਮਰੀਕਾ ਜਾਣਾ, ਪਹੁੰਚ ਗਈ ਅਮਰੀਕਾ? ਕਿੱਦਾਂ ਦਾ ਲੱਗਾ ਫਿਰ? ਪੰਜਾਬ ਨਾਲੋਂ ਵਧੀਆ ਹੀ ਨਿਕਲਿਆ ਹੋਣਾ।
ਤੁਹਾਡਾ ਨਹੀਂ ਸੀ ਹੈਗਾ ਸ਼ੌਂਕ?
ਮੈਂ ਨਾ ਛੁਰੀ ਲੈ ਕੇ ਨਾ ਪੁੱਠੇ ਹੱਥ ਦੀ ਤੇ ਤੇਰੀ ਕੋਹਣੀ ਤੇ ਮਾਰਨੀ ਹੂੰ। ਮੇਰੇ ਸ਼ੌਂਕਾਂ ਦੀ ਗੱਲ ਨਾ ਕਰੀ। ਫੋਨ ਕਰ ਉਹਨੂੰ, ਤਿੰਨ ਤੋਂ ਚਾਰ ਫੋਨ ਵਜਾਣੇ ਨੇ।
ਮੰਮੀ, ਆ ਗਿਆ ਫੋਨ।
ਤੇ ਚੁੱਕ।